ਭਾਰਤੀ ਟੀਮ ਨੇ ਨਿਊਜ਼ੀਲੈਂਡ ਨੂੰ ਹਰਾ ਕੇ ਆਈਸੀਸੀ ਚੈਂਪੀਅਨ ਟਰਾਫੀ ਦੋ ਹਜ਼ਾਰ ਪੱਚੀ ਜਿੱਤ ਲਈ ਹੈ। ਨੌਂ ਮਾਰਚ ਨੂੰ ਦੁਬਈ ਇੰਟਰਨੈਸ਼ਨਲ ਸਟੇਡੀਅਮ ਵਿੱਚ ਖੇਡੇ ਗਏ ਫਾਈਨਲ ਮੈਚ ਵਿੱਚ ਭਾਰਤ ਨੇ ਨਿਊਜ਼ੀਲੈਂਡ ਨੂੰ ਚਾਰ ਵਿਕਟਾਂ ਨਾਲ ਹਰਾਇਆ। ਫਾਈਨਲ ਦੇ ਵਿੱਚ ਭਾਰਤ ਨੂੰ ਜਿੱਤਣ ਲਈ ਦੋ ਸੌ ਬਵੰਜਾ ਦੌੜਾਂ ਦਾ ਟੀਚਾ ਮਿਲਿਆ, ਜਿਸ ਨੂੰ ਉਸਨੇ ਉਣੰਜਵੇਂ ਓਵਰ ਦੀ ਆਖਰੀ ਗੇਂਦ ਤੇ ਪ੍ਰਾਪਤ ਕਰ ਲਿਆ। ਭਾਰਤੀ ਟੀਮ ਦੀ ਜਿੱਤ ਵਿੱਚ ਕਪਤਾਨ ਰੋਹਿਤ ਸ਼ਰਮਾ ਨੇ ਮਹੱਤਵਪੂਰਨ ਭੂਮਿਕਾ ਨਿਭਾਈ। Player of the match Rohit Sharma ਨੇ ਛਿਹੱਤਰ ਦੌੜਾਂ ਬਣਾ ਕੇ ਜਿੱਤ ਦੀ ਨੀਂਹ ਰੱਖੀ। ਭਾਰਤੀ ਟੀਮ ਨੇ ਤੀਜੀ ਵਾਰ ਚੈਂਪੀਅਨ ਟਰਾਫੀ ਜਿੱਤੀ ਹੈ। ਭਾਰਤੀ ਟੀਮ ਪਹਿਲੀ ਵਾਰ ਦੋ ਹਜ਼ਾਰ ਦੋ ਦੇ ਸੀਜ਼ਨ ਵਿੱਚ ਚੈਂਪੀਅਨ ਬਣੀ ਸੀ। ਫਿਰ ਇਸ ਨੇ ਸ਼੍ਰੀਲੰਕਾ ਨਾਲ ਸਾਂਝੇ ਤੌਰ ਤੇ ਖਿਤਾਬ ਸਾਂਝਾ ਕੀਤਾ। ਫਿਰ ਐਮ ਐਸ ਧੋਨੀ ਦੀ ਅਗਵਾਈ ਵਿੱਚ ਭਾਰਤੀ ਟੀਮ ਸਾਲ ਦੋ ਹਜ਼ਾਰ ਤੇਰਾਂ ਵਿੱਚ ਚੈਂਪੀਅਨ ਬਣੀ। ਹੁਣ ਭਾਰਤ ਨੇ ਰੋਹਿਤ ਸ਼ਰਮਾ ਦੀ ਅਗਵਾਈ ਹੇਠ ਇਤਿਹਾਸ ਰਚ ਦਿੱਤਾ। ਟੀਚੇ ਦਾ ਪਿੱਛਾ ਕਰਦੇ ਹੋਏ ਭਾਰਤੀ ਟੀਮ ਦੀ ਸ਼ੁਰੂਆਤ ਚੰਗੀ ਰਹੀ। ਕਪਤਾਨ ਰੋਹਿਤ ਸ਼ਰਮਾ ਅਤੇ ਸ਼ੁਭਮਨ ਗਿੱਲ ਨੇ ਮਿਲ ਕੇ ਪਹਿਲੀ ਵਿਕਟ ਲਈ ਇੱਕ ਸੌ ਪੰਜ ਦੌੜਾਂ ਦੀ ਸੈਂਕੜੇ ਵਾਲੀ ਸਾਂਝੇਦਾਰੀ ਕੀਤੀ। ਇਸ ਸਾਂਝੇਦਾਰੀ ਦੌਰਾਨ ਰੋਹਿਤ ਸ਼ਰਮਾ ਵਧੇਰੇ ਹਮਲਾਵਰ ਮੂਡ ਦੇ ਵਿੱਚ ਦਿਖਾਈ ਦਿੱਤੇ। ਰੋਹਿਤ ਨੇ ਸਿਰਫ ਇਕਤਾਲੀ ਗੇਂਦਾਂ ਦੇ ਵਿੱਚ ਪੰਜ ਚੌਕਿਆਂ ਅਤੇ ਤਿੰਨ ਛੱਕਿਆਂ ਦੀ ਮਦਦ ਨਾਲ ਆਪਣਾ ਅਰਧ ਸੈਂਕੜਾ ਪੂਰਾ ਕੀਤਾ, ਜਦੋਂ ਕਿ ਗਿੱਲ ਨੇ ਹੌਲੀ ਬੱਲੇਬਾਜ਼ੀ ਕੀਤੀ। ਭਾਰਤ ਦਾ ਪਹਿਲਾ ਵਿਕਟ ਉੱਨੀਵੇਂ ਓਵਰ ਦੇ ਵਿੱਚ ਡਿੱਗਿਆ, ਜਦੋਂ ਮਿਸ਼ੇਲ ਸੈਂਟਨਰ ਨੇ ਗਿੱਲ ਨੂੰ ਗਲੇਨ ਫਿਲਿਪਸ ਹੱਥੋਂ ਕੈਚ ਕਰਵਾ ਦਿੱਤਾ। ਗਿੱਲ ਨੇ ਪੰਜਾਹ ਗੇਂਦਾਂ ਦੇ ਵਿੱਚ ਇੱਕ ਛੱਕੇ ਦੀ ਮਦਦ ਨਾਲ ਇਕੱਤੀ ਦੌੜਾਂ ਬਣਾਈਆਂ। ਇਸ ਤੋਂ ਬਾਅਦ ਭਾਰਤ ਨੇ ਵਿਰਾਟ ਕੋਹਲੀ ਦੀ ਵਿਕਟ ਸਸਤੇ ਦੇ ਵਿੱਚ ਗੁਆ ਦਿੱਤੀ, ਕਿਉਂਕਿ ਉਹ ਇੱਕ ਦੌੜ ਬਣਾਉਣ ਤੋਂ ਬਾਅਦ ਮਾਈਕਲ ਬ੍ਰੈਸਵੈਲ ਦੀ ਗੇਂਦ ਤੇ ਐਲ ਬੀ ਡਬਲਿਊ ਆਊਟ ਹੋ ਗਏ। ਫਿਰ ਭਾਰਤ ਨੇ ਕਪਤਾਨ ਰੋਹਿਤ ਸ਼ਰਮਾ ਨੂੰ ਗੁਆ ਦਿੱਤਾ, ਜੋ ਕਿ ਇੱਕ ਵੱਡਾ ਸ਼ਾਟ ਮਾਰਨ ਦੀ ਕੋਸ਼ਿਸ਼ ਕਰਦੇ ਹੋਏ ਰਚਿਨ ਰਵਿੰਦਰ ਦੀ ਗੇਂਦ ਤੇ ਸਟੰਪ ਹੋ ਗਏ। ਰੋਹਿਤ ਨੇ ਤਿਰਾਸੀ ਗੇਂਦਾਂ ਤੇ ਛਿਹੱਤਰ ਦੌੜਾਂ ਬਣਾਈਆਂ, ਜਿਸ ਵਿੱਚ ਸੱਤ ਚੌਕੇ ਅਤੇ ਤਿੰਨ ਛੱਕੇ ਸ਼ਾਮਲ ਸਨ। ਰੋਹਿਤ ਸ਼ਰਮਾ ਦੇ ਆਊਟ ਹੋਣ ਸਮੇਂ ਭਾਰਤ ਦਾ ਸਕੋਰ ਤਿੰਨ ਵਿਕਟਾਂ ਤੇ ਇੱਕ ਸੌ ਬਾਈ ਦੌੜਾਂ ਸੀ। ਰੋਹਿਤ ਦੇ ਆਊਟ ਹੋਣ ਤੋਂ ਬਾਅਦ ਅਕਸ਼ਰ ਪਟੇਲ ਅਤੇ ਸ਼੍ਰੇਯਸ ਅਈਅਰ ਨੇ ਚੌਥੀ ਵਿਕਟ ਲਈ ਇਕਾਹਠ ਦੌੜਾਂ ਦੀ ਸਾਂਝੇਦਾਰੀ ਕਰਕੇ ਭਾਰਤ ਨੂੰ ਸਥਿਰ ਕੀਤਾ। ਸ਼੍ਰੇਯਸ ਅਈਅਰ ਬਦਕਿਸਮਤ ਸੀ ਕਿ ਉਹ ਆਪਣਾ ਅਰਧ ਸੈਂਕੜਾ ਪੂਰਾ ਨਹੀਂ ਕਰ ਸਕਿਆ। ਸ਼੍ਰੇਯਸ ਅਈਅਰ ਨੇ ਬਾਹਠ ਗੇਂਦਾਂ ਤੇ ਅੜਤਾਲੀ ਦੌੜਾਂ ਬਣਾਈਆਂ, ਜਿਸ ਵਿੱਚ ਦੋ ਛੱਕੇ ਅਤੇ ਇੰਨੇ ਹੀ ਚੌਕੇ ਸ਼ਾਮਲ ਸਨ। ਸ਼੍ਰੇਯਸ ਨੂੰ ਮਿਸ਼ੇਲ ਸੈਂਟਨਰ ਨੇ ਰਚਿਨ ਰਵਿੰਦਰ ਦੇ ਹੱਥੋਂ ਕੈਚ ਆਊਟ ਕਰਵਾ ਦਿੱਤਾ। ਇਸ ਤੋਂ ਬਾਅਦ ਭਾਰਤ ਨੇ ਅਕਸ਼ਰ ਪਟੇਲ ਦੀ ਵਿਕਟ ਗਵਾ ਦਿੱਤੀ, ਜਿਸ ਨੂੰ ਬ੍ਰੈਸਵੈਲ ਦੀ ਗੇਂਦ ਤੇ ਵਿਲੀਅਮ ਓਰੂਰਕ ਨੇ ਕੈਚ ਕਰ ਲਿਆ। ਸ਼੍ਰੇਯਸ ਅਈਅਰ ਦੇ ਆਊਟ ਹੋਣ ਤੋਂ ਬਾਅਦ ਭਾਰਤ ਦਾ ਸਕੋਰ ਪੰਜ ਵਿਕਟਾਂ ਤੇ ਦੋ ਸੌ ਤਿੰਨ ਦੌੜਾਂ ਸੀ। ਇੱਥੋਂ ਕੇ ਐਲ ਰਾਹੁਲ ਨੇ ਅਜੇਤੂ ਚੌਂਤੀ ਦੌੜਾਂ ਬਣਾ ਕੇ ਭਾਰਤ ਨੂੰ ਜਿੱਤ ਦਵਾਈ। ਹਾਰਦਿਕ ਪਾਂਡਿਆ ਅਤੇ ਰਵਿੰਦਰ ਜਡੇਜਾ ਨੇ ਵੀ ਉਪਯੋਗੀ ਪਾਰੀਆਂ ਖੇਡੀਆਂ। ਪੂਰੇ ਦੇਸ਼ ਦੇ ਵਿੱਚ ਇਸ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਹੈ।